ਤੇਰਾ ਵਿਛੋੜਾ ਕਿਸਮਤ ਮੇਰੀ ਚ ਧੁਰਾਂ ਤੋਂ ਲਿਖਿਆ ਸੀ। ਇਸ ਵਿਯੋਗ ਨਾਲ ਜੀਣਾ ਅਸੀਂ ਵੀ ਸਿੱਖ ਲਿਆ ਸੀ। ਸਕੂਨ ਸੀ ਬਹੁਤ ਇਹੀ ਸੋਚ ਸੋਚ ਕੇ, ਪਲ ਪਲ ਜੋ ਤੇਰਾ ਮੇਰੇ ਨਾਲ ਬੀਤਿਆ ਸੀ। ਤੇਰੀ ਛੋਹ ਹਾਲੇ ਵੀ ਪਿੰਡੇ ਮੇਰੇ ਕੰਬਣੀ ਛੇੜ ਦਿੰਦੀ, ਸੋਚਾਂ ਜਦੋਂ ਤੂੰ ਮੈਨੂੰ ਬਾਹਾਂ ਆਪਣੀਆਂ 'ਚ ਘੁੱਟ ਲਿਆ ਸੀ। ਹਾਲੇ ਵੀ ਹੱਥਾਂ ਤੇਰੀਆਂ ਦੀਆਂ ਉਂਗਲਾਂ ਮਹਿਸੂਸ ਕਰਦਾ, ਜਦੋਂ ਤੂੰ ਮੁਖ ਮੇਰੇ ਤੇ ਡੁੱਲ੍ਹਦਾ ਹੰਝੂ ਹੰਝੂ ਪੋਚਿਆ ਸੀ। ਕਾਲੇ ਬੱਦਲ ਜੋ ਉੱਡਦੇ ਤੇਰੀਆਂ ਜ਼ੁਲਫਾਂ ਮਹਿਸੂਸ ਹੁੰਦੇ, ਕਈ ਵਾਰ ਤੂੰ ਮੈਨੂੰ ਇਹਨਾਂ 'ਚ ਗੁਲਝ ਲਿਆ ਸੀ। ਸ਼ਾਇਰ Paramjeet ਲਈ ਦੌਲਤਾਂ ਖਜ਼ਾਨੇ ਗਮ ਤੇਰੇ, ਤੂੰ ਲੁੱਟ ਰਿਹਾ ਸੀ ਪਰ ਮੈਨੂੰ ਮਾਲਾ ਮਾਲ ਕਰ ਰਿਹਾ ਸੀ। ਤੇਰਾ ਵਿਛੋੜਾ ਕਿਸਮਤ ਮੇਰੀ ਚ ਧੁਰਾਂ ਤੋਂ ਲਿਖਿਆ ਸੀ। ਇਸ ਵਿਯੋਗ ਨਾਲ ਜੀਣਾ ਅਸੀਂ ਵੀ ਸਿੱਖ ਲਿਆ ਸੀ।